ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਇ, ਨਵਾਂ ਖਟਾਂ ਵਿੱਚ ਜਾਣੀਏ ਨਾਲ ਚਲੇ ਸਭ ਕੋਇ। ਚੰਗਾ ਨਾਉ ਰਖਾਏ ਕੇ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨ ਆਵਈ ਤਾਂ ਵਾਤ ਨ ਪੁੱਛੇ ਕੇ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਤੇਹਾ ਕੋਇ ਨ ਸੁਝਈ ਜੇ ਤਿਸ ਗੁਣ ਕੋਇ ਕਰੇ। ਮਨੁੱਖ ਦੀ ਲਾਲਸਾ ਚਾਹਤ ਸਭ ਤੋਂ ਪ੍ਰਬਲ ਜੀਵਨ ਦੀ ਹੈ। ਲੰਬਾ ਜੀਵਨ ਦੀ ਲਾਲਸਾ ਬੜੀ ਪ੍ਰਬਲ ਹੈ, ਇਹਨੂੰ ਜੀਵੇਸ਼ਣਾ ਕਹਿੰਦੇ ਨੇ। ਮਨੁੱਖ ਜੀਵਣਾ ਚਾਹੁੰਦਾ ਹੈ, ਬਹੁਤ ਜੀਵਣਾ ਚਾਹੁੰਦਾ ਹੈ, ਬਹੁਤ ਜੀਵਣਾ ਚਾਹੁੰਦਾ ਹੈ, ਲਕਸ਼ ਤੋਂ ਬਿਨਾਂ, ਸਮਝ ਤੋਂ ਬਿਨਾਂ ਵੀ ਜੀਵਣਾ ਚਾਹੁੰਦਾ ਹੈ। ਜਾਂ ਇੰਜ ਕਹਿ ਲਓ, ਜੀਵਣਾ ਹੀ ਲਕਸ਼ ਹੈ, ਜੀਵਣਾ ਹੀ ਮਨੋਰਥ ਹੈ। ਪਰ ਨਹੀਂ, ਸਾਹਿਬ ਕਹਿੰਦੇ ਅਗਰ ਐਸਾ ਹੋਵੇ, ਜੇ ਜੁਗ ਚਾਰੇ ਆਰਜਾ, ਜੇ ਚਾਰ ਯੁੱਗਾਂ ਵਰਗੀ ਉਮਰ ਹੋ ਜਾਏ, ਭਾਵ ਲੱਖਾਂ ਸਾਲ ਦੀ ਉਮਰ ਹੋ ਜਾਏ। ਸਤਿਗੁਰੂ ਜੋ ਇਹ ਕਹਿ ਰਹੇ ਨੇ, ਅਗਰ ਲੱਖਾਂ ਸਾਲ ਦੀ ਵੀ ਉਮਰ ਹੋਵੇ ਤਾਂ ਵੀ ਮਨੁੱਖ ਦੀ ਜੀਵੇਸ਼ਣਾ ਮੁੱਕਦੀ ਨਹੀਂ, ਤਾਂ ਵੀ ਮਨੁੱਖ ਜੀਵਣਾ ਚਾਹੁੰਦਾ ਹੈ, ਅੱਗੇ ਜੀਵਣਾ ਚਾਹੁੰਦਾ ਹੈ, ਹੋਰ ਜੀਵਣਾ ਚਾਹੁੰਦਾ ਹੈ। ਤੋ ਸਾਹਿਬ ਕਹਿੰਦੇ ਨੇ ਹੋਰ ਦਸੂਣੀ ਹੋਏ, ਜੇ ਹੋਰ 10 ਗੁਣਾ ਵਧਾ ਦਈਏ, ਕਰੋੜਾਂ ਸਾਲ ਦੀ ਉਮਰ ਹੋਵੇ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਪ੍ਰਥਮ ਮਨੁੱਖ ਜੀਵਣਾ ਚਾਹੁੰਦਾ ਹੈ, ਲੱਖਾਂ ਕਰੋੜਾਂ ਸਾਲ ਤੱਕ ਵੀ ਜੀਵਣਾ ਚਾਹੁੰਦਾ ਹੈ। ਅਗਰ ਇਹ ਮੰਗ, ਇਹ ਚਾਹਤ ਉਸ ਦੀ ਪੂਰੀ ਹੋ ਜਾਏ ਤਾਂ ਕਿਆ ਰੁਕ ਜਾਏਗਾ? ਹੋਰ ਮੰਗ ਨਹੀਂ ਪੈਦਾ ਹੋਵੇਗੀ? ਫਿਰ ਮੰਗ ਇਹ ਪੈਦਾ ਹੋਵੇਗੀ, ਫਿਰ ਮਨੁੱਖ ਦੀ ਇਹ ਚਾਹਤ ਹੋਵੇਗੀ, ਮੈਨੂੰ ਸਾਰੇ ਹੀ ਜਾਣਨ, ਮੇਰੇ ਨਾਮ ਦਾ ਪਰਚਾ ਸਾਰੀ ਦੁਨੀਆ ਦੇ ਚ ਹੋਵੇ।
ਹਰ ਇੱਕ ਦੀ ਜ਼ਬਾਨ ਤੇ ਮੇਰਾ ਨਾਮ ਹੋਵੇ। ਨਵਾਂ ਖੰਡਾਂ ਵਿੱਚ ਜਾਣੀਏ, ਨੌ ਖੰਡ ਪ੍ਰਿਥਵੀ ਦੇ ਵਿੱਚ ਮੈਂ ਮਸ਼ਹੂਰ ਹੋਵਾਂ, ਪ੍ਰਸਿੱਧ ਹੋਵਾਂ। ਪ੍ਰਥਮ ਮਨੁੱਖ ਜੀਵਣਾ ਚਾਹੁੰਦਾ ਹੈ, ਫਿਰ ਪ੍ਰਸਿੱਧ ਹੋਣਾ ਚਾਹੁੰਦਾ ਹੈ। ਇਹ ਬੜੀ ਪਰਬਲ ਲਾਲਸਾ, ਬਹੁਤ ਵੱਡੀ ਲਾਲਸਾ ਮਨੁੱਖ ਦੇ ਅੰਦਰ ਹੈ। ਐਸੇ ਵੀ ਦੇਖਦੇ ਹਾਂ, ਸਰੀਰ ਰੋਗੀ ਹੋ ਗਿਆ ਹੈ, ਜਰਜਰਾ ਹੋ ਗਿਆ ਹੈ, ਬਿਰਧ ਹੋ ਗਿਆ ਹੈ, 90-100 ਸਾਲ ਦਾ ਹੋ ਗਿਆ ਹੈ, ਤਾਂ ਵੀ ਜੀਵਣਾ ਚਾਹੁੰਦਾ ਹੈ, ਜੀਵਣਾ ਚਾਹੁੰਦਾ ਹੈ। ਜੀਵਨ ਦੀ ਲਾਲਸਾ ਬਹੁਤ ਪ੍ਰਬਲ ਹੈ, ਬਹੁਤ ਪ੍ਰਬਲ ਹੈ, ਬੜੀ ਪ੍ਰਬਲ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚਲੇ ਸਭ ਕੋਇ। ਨੌ ਖੰਡ ਪ੍ਰਿਥਵੀ ਚ ਜਾਣਿਆ ਵੀ ਜਾਏ, ਚਲੋ ਇਹ ਚਾਹਤ ਵੀ ਉਸ ਦੀ ਪੂਰੀ ਹੋ ਜਾਏ, ਇਤਨਾ ਪ੍ਰਸਿੱਧ ਹੋ ਜਾਏ ਕਿ ਹਰ ਜਗ੍ਹਾ ਦੇ ਮਨੁੱਖ ਜੀਵ ਸਤਕਾਰ ਲਈ ਉਸ ਦੇ ਨਾਲ ਚੱਲਣ, ਉਹਦੀ ਤਾਬਿਆ ਦੇ ਚੱਲਣ, ਉਹਦੀ ਹਜ਼ੂਰੀ ਦੇ ਚੱਲਣ, ਉਸ ਦੇ ਸਨਮਾਨ ਦੇ ਚੱਲਣ ਔਰ ਉਸ ਦੀ ਆਗਿਆ ਦੇ ਚੱਲਣ। ਐਸਾ ਉਹ ਸਮਰੱਥ ਵੀ ਹੋ ਜਾਏ, ਐਸਾ ਉਹ ਇੱਜ਼ਤਦਾਰ ਵੀ ਹੋ ਜਾਏ ਔਰ ਇਤਨੀ ਉਸ ਦੀ ਉਮਰ ਹੋ ਜਾਏ ਕਰੋੜਾਂ ਸਾਲਾਂ ਦੀ। ਸਾਹਿਬ ਕਹਿੰਦੇ, ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚਲੇ ਸਭ ਕੋਇ, ਚੰਗਾ ਨਾਉ ਰਖਾਏ ਕੇ ਜਸ ਕੀਰਤ ਜਗ ਲਏ। ਕਈ ਦਫਾ ਬਦਮਾਸ਼ ਵੀ ਪ੍ਰਸਿੱਧ ਹੋ ਜਾਂਦੇ ਨੇ, ਬੜੇ ਬੜੇ ਦੁਸ਼ਟ, ਉਹਨਾਂ ਦੀ ਵੀ ਇਤਿਹਾਸ ਦੇ ਚਰਚਾ ਹੈ। ਚੰਗੇਜ਼ ਖਾਂ ਹੈ, ਹਲਾਕੂ ਹੈ, ਹਿਟਲਰ ਹੈ, ਸਾਰਾ ਜਗਤ ਤੇ ਉਹਨਾਂ ਨੂੰ ਵੀ ਜਾਣਦਾ ਹੈ। ਇਤਿਹਾਸ ਦੇ ਵਿੱਚ ਉਹਨਾਂ ਦਾ ਵੀ ਜ਼ਿਕਰ ਹੈ। ਤੋ ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹ ਲਾਲਸਾ ਵੀ ਉਸ ਦੀ ਪੂਰੀ ਹੋਵੇ ਕਿ ਚੰਗਾ ਨਾਮ ਰਖਾਏ ਕੇ ਜਸ ਕੀਰਤ ਜਗ ਲਏ, ਹਰ ਇੱਕ ਦੀ ਜ਼ਬਾਨ ਤੇ ਉਸ ਦਾ ਜਸ ਹੋਵੇ ਔਰ ਸਾਰੇ ਉਸ ਨੂੰ ਆਖਣ, ਬਹੁਤ ਚੰਗਾ ਹੈ, ਬਹੁਤ ਚੰਗਾ ਹੈ, ਬਹੁਤ ਮਹਾਨ ਹੈ, ਬੜਾ ਉੱਤਮ ਹੈ। ਕੋਈ ਉਸ ਦੀ ਨਿੰਦਾ ਨਾ ਕਰੇ, ਸਾਰੇ ਜੋ ਹੈ ਉਸ ਦੀ ਉਪਮਾ ਕਰਨ, ਮਹਿਮਾ ਗਾਇਨ ਕਰਨ।
ਚੰਗੇ ਢੰਗ ਨਾਲ ਉਸ ਦਾ ਨਾਮ ਲਵਨ। ਚੰਗਾ ਨਾਉ ਰਖਾਇ ਕੇ ਜਸ ਕੀਰਤ ਜਗ ਲੇਇ, ਜਗਤ ਦੇ ਚੋਂ ਆਪਣੇ ਜਸ ਤੇ ਕੀਰਤੀ ਦਾ ਰਸ ਲਵੇ। ਭਾਵ ਸਾਰਾ ਜਗਤ ਉਹਦਾ ਜਸ ਗਾਇਨ ਕਰੇ, ਉਹਦੀ ਕੀਰਤੀ ਗਾਇਨ ਕਰੇ ਔਰ ਇਸ ਦਾ ਸੁੱਖ ਤੇ ਮਾਣ ਉਹ ਪ੍ਰਾਪਤ ਕਰੇ। ਸਾਹਿਬ ਕਹਿੰਦੇ ਅਗਰ ਐਸਾ ਹੋ ਜਾਏ, ਅਵਲ ਤੇ ਐਸਾ ਅੱਜ ਤੱਕ ਕੋਈ ਹੋਇਆ ਨਹੀਂ, ਪਰ ਮਨੁੱਖ ਦੀ ਇਹ ਚਾਹਤ ਹੈ। ਮਨੁੱਖ ਦੇ ਮਾਨਸਿਕ ਮੰਡਲ ਦਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਬਕਾਇਦਾ ਚਿਤਰਨ ਕੀਤਾ ਹੈ ਕਿ ਮਨੁੱਖ ਦੀ ਇਹ ਮੰਗ ਹੈ, ਮਨੁੱਖ ਐਸਾ ਚਾਹੁੰਦਾ ਹੈ, ਮਨੁੱਖ ਐਸਾ ਸੋਚਦਾ ਹੈ। ਚੰਗਾ ਨਾਉ ਰਖਾਇ ਕੇ ਜਸ ਕੀਰਤ ਜਗ ਲੇਇ, ਪਰ ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੇ ਕੇ। ਸਾਰਿਆਂ ਮਨੁੱਖਾਂ ਦੀਆਂ ਨਿਗਾਹਾਂ ਥੱਲੇ ਆ ਗਿਆ ਹੈ, ਪਰਮਾਤਮਾ ਦੀ ਨਿਗਾਹ ਥੱਲੇ ਨਹੀਂ ਆਇਆ। ਸਾਰੇ ਮਨੁੱਖਾਂ ਦੀਆਂ ਨਜ਼ਰਾਂ ਤੋਂ ਉੱਚਾ ਹੋ ਗਿਆ ਹੈ, ਪਰ ਪਰਮਾਤਮਾ ਦੀ ਨਿਗਾਹ ਥੱਲੇ ਨਹੀਂ ਆਇਆ। ਅਜੇ ਉਸ ਦੀ ਨਜ਼ਰ ਦਾ ਪਾਤਰ ਨਹੀਂ ਬਣਿਆ, ਅਜੇ ਉਸ ਦੀ ਦ੍ਰਿਸ਼ਟੀ ਦਾ ਇਹ ਪਾਤਰ ਨਹੀਂ ਬਣਿਆ। ਸੰਸਾਰ ਦੀ ਪਾਤਰਤਾ ਇਸ ਨੇ ਜੁਟਾ ਲਈ ਹੈ। ਦਰਅਸਲ ਜੈਸਾ ਮਨੁੱਖ ਦੇ ਕੋਲ ਪਾਤਰ ਹੋਵੇ, ਜਿਤਨੀ ਪਾਤਰਤਾ ਹੋਵੇ, ਪ੍ਰਾਪਤ ਹੋ ਹੀ ਜਾਂਦਾ ਹੈ। ਦੇਖਣ ਦੇ ਚ ਆਇਆ ਹੈ, ਸੰਸਾਰ ਦੇ ਚੋਂ ਜਸ ਕੀਰਤੀ ਬਹੁਤ ਸਾਰੇ ਲੋਕ ਪ੍ਰਾਪਤ ਕਰ ਲਏ ਨੇ, ਐਸੀ ਪਾਤਰਤਾ ਜੁਟਾ ਲੈਂਦੇ ਨੇ, ਪਰ ਵਾਕਈ ਪ੍ਰਭੂ ਦੇ ਦਰਬਾਰ ਵਿੱਚ ਵੀ ਇਹਨਾਂ ਦਾ ਜਸ ਹੋਵੇ ਤੇ ਕੀਰਤੀ ਹੋਵੇ, ਇਹ ਕੋਈ ਲਾਜ਼ਮੀ ਨਹੀਂ ਹੈ। ਮਨੁੱਖਾਂ ਦੀ ਨਜ਼ਰਾਂ ਤੋਂ ਉੱਚਾ ਉੱਠ ਜਾਣਾ ਜੀਵਨ ਦਾ ਲਕਸ਼ ਨਹੀਂ ਹੈ, ਪਰਮਾਤਮਾ ਦੀ ਨਜ਼ਰਾਂ ਦੇ ਥੱਲੇ ਆ ਜਾਣਾ ਇਹੀ ਜ਼ਿੰਦਗੀ ਦਾ ਲਕਸ਼ ਹੈ। ਤੋ ਸਾਹਿਬ ਕਹਿੰਦੇ ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੇ ਕੇ, ਤਾਂ ਕਿਸੇ ਨੇ ਵੀ ਮੂੰਹ ਨਹੀਂ ਲਾਣਾ, ਜਨਮ ਅਕਾਰਤ ਚਲਾ ਜਾਏਗਾ, ਕਿਉਂਕਿ ਪਰਮਾਤਮਾ ਦੀ ਨਿਗਾਹ ਥੱਲੇ ਨਹੀਂ ਆਇਆ। ਔਰ ਅੱਗੇ ਸਿਵਾਏ ਧੱਕਿਆਂ ਤੋਂ, ਦੁੱਖ ਤੋਂ ਹੋਰ ਕੁਝ ਵੀ ਨਹੀਂ ਹੋਵੇਗਾ। ਐਸਾ ਮਨੁੱਖ ਜੋ ਜੀਵਦਾ ਰਿਹਾ ਹੈ ਆਪਣੇ ਜਸ ਲਈ, ਆਪਣੀ ਕੀਰਤੀ ਲਈ, ਪ੍ਰਭੂ ਦੀ ਕੀਰਤੀ ਲਈ ਨਹੀਂ, ਪ੍ਰਭੂ ਦੇ ਜਸ ਲਈ ਨਹੀਂ। ਐਸਾ ਮਨੁੱਖ ਜੀਵਦਾ ਰਿਹਾ ਜੋ ਸਿਰਫ ਜੀਵਨ ਦੀ ਲਾਲਸਾ ਲਈ, ਜੀਵੰਦਾ ਰਿਹਾ, ਜਗਤ ਤੋਂ ਮੈਨੂੰ ਸਨਮਾਨ ਮਿਲੇ, ਸਤਿਕਾਰ ਮਿਲੇ, ਆਦਰ ਮਿਲੇ, ਲੇਕਿਨ ਭੁੱਲ ਕੇ ਵੀ ਕਦੀ ਪ੍ਰਭੂ ਦਾ ਆਦਰ ਨਹੀਂ ਕੀਤਾ, ਸਨਮਾਨ ਨਹੀਂ ਕੀਤਾ, ਜਸ ਨਹੀਂ ਗਾਇਨ ਕੀਤਾ, ਕੀਰਤੀ ਨਹੀਂ ਗਾਇਨ ਕੀਤੀ। ਐਸਾ ਮਨੁੱਖ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਐਸੇ ਦੋਸ਼ੀ ਨੂੰ ਦੋਸ਼ੀ ਕਰਾਰ ਦਿੱਤਾ ਜਾਵੇਗਾ ਔਰ ਸਜ਼ਾ ਉਸ ਨੂੰ ਮਿਲ ਸਕਦੀ ਹੈ। ਕੀੜਿਆਂ ਦੇ ਚੋਂ ਨਿਖਿੱਧ ਕੀੜਾ ਬਣੇ, ਹੁਣ ਉਸ ਦੇ ਉੱਤੇ ਕਿਸੇ ਦੀ ਨਿਗਾਹ ਵੀ ਨਾ ਪਵੇ, ਔਰ ਭੁੱਲੇ ਕਿਸੇ ਦੀ ਨਿਗਾਹ ਪੈ ਵੀ ਜਾਏ ਤਾਂ ਘਿਰਣਾ ਕਰਕੇ ਇੱਕਦਮ ਇੱਕ ਪਾਸੇ ਹੋ ਜਾਏ। ਦਰਅਸਲ ਜੋ ਜਗਤ ਦੇ ਚੋਂ ਮਾਣ ਪ੍ਰਤਿਸ਼ਠਾ ਹੀ ਹਾਸਲ ਕਰਨਾ ਚਾਹੁੰਦਾ ਹੈ ਤੇ ਬਹੁਤ ਜੀਵਣਾ ਚਾਹੁੰਦਾ ਹੈ ਔਰ ਆਪਣੀ ਕੀਰਤੀ ਤੇ ਜਸ ਕਰਾਉਣਾ ਚਾਹੁੰਦਾ ਹੈ, ਉਸ ਨੂੰ ਕਈ ਤਰ੍ਹਾਂ ਦੇ ਅਨਰਥ ਕਰਨੇ ਪੈਣਗੇ। ਆਖਿਰ ਰਾਜਨੀਤੀ ਦੀ ਮਹਿਮਾ ਇਹੀ ਤੇ ਹੈ, ਹੋਰ ਕੀ ਹੈ? ਔਰ ਰਾਜਨੀਤੀ ਦਾ ਕਦੀ ਦੂਰ ਦਾ ਵੀ ਸੰਬੰਧ ਧਰਮ ਨਾਲ ਨਹੀਂ ਹੋ ਸਕਦਾ। ਧਰਮ ਕੋਮਲਤਾ ਤੇ ਖੜਾ ਹੈ, ਰਾਜਨੀਤੀ ਬੜੀ ਕਠੋਰ ਹੈ। ਧਰਮ ਦਇਆ ਤੇ ਖੜਾ ਹੈ, ਰਾਜਨੀਤੀ ਤੇ ਬਦਲੇ ਦੀ ਭਾਵਨਾ ਤੇ ਖੜੀ ਹੈ। ਧਰਮ ਜੋ ਪਿੱਛੇ ਹੈ ਉਹਨੂੰ ਸਹਾਰਾ ਦਿਓ, ਬਰਾਬਰੀ ਤੇ ਆ ਜਾਏ, ਅੱਗੇ ਲੰਘਦਾ ਤੇ ਅੱਗੇ ਵੀ ਲੰਘ ਜਾਏ, ਅਸੀਂ ਉਸ ਦੀ ਸੇਵਾ ਕਰੀਏ। ਪਰ ਰਾਜਨੀਤੀ ਦੇ ਜੋ ਪਿੱਛੇ ਖੜਾ ਹੈ ਉਸ ਨੂੰ ਧੱਕਾ ਮਾਰੀਏ ਤੇ ਥੱਲੇ ਜਾ ਗਿਰੇ। ਅਕਸਰ ਰਾਜਨੀਤਿਕ ਜਿਨ੍ਹਾਂ ਪੌੜੀਆਂ ਤੇ ਚੜ੍ਹ ਕੇ ਸਿੰਘਾਸਣ ਤੱਕ ਪਹੁੰਚਦੇ ਨੇ, ਉਹਨਾਂ ਪੌੜੀਆਂ ਨੂੰ ਤੋੜ ਦਿੰਦੇ ਨੇ ਤਾਂ ਕਿ ਦੂਸਰਾ ਨਾ ਚੜ੍ਹ ਸਕੇ, ਦੂਸਰਾ ਸਿੰਘਾਸਣ ਤੱਕ ਨਾ ਪਹੁੰਚ ਸਕੇ। ਪਰ ਭਗਤ ਤੇ ਸੰਤ ਧਾਰਮਿਕ ਮਨੁੱਖ ਜਿਨ੍ਹਾਂ ਪੌੜੀਆਂ ਤੇ ਚੜ੍ਹ ਕੇ ਪ੍ਰਭੂ ਤੱਕ ਪਹੁੰਚਦਾ ਹੈ, ਉਹਨਾਂ ਨੂੰ ਇਤਨਾ ਮਜ਼ਬੂਤ ਕਰਦਾ ਹੈ, ਇਤਨਾ ਮਜ਼ਬੂਤ ਕਰਦਾ ਹੈ, ਸਾਰੀ ਲੋਕਾਈ ਚੜ੍ਹ ਕੇ ਉੱਥੇ ਤੱਕ ਪਹੁੰਚੇ, ਸਾਰਿਆਂ ਨੂੰ ਉਹ ਪਰਮ ਆਨੰਦ ਪ੍ਰਾਪਤ ਹੋਵੇ। ਦਰਅਸਲ ਰਾਜਨੀਤੀ ਸਿੰਘਾਸਣ ਇੱਕ ਹੈ, ਦਾਅਵੇਦਾਰ ਬਹੁਤ ਨੇ, ਇੱਕੋ ਹੀ ਬੈਠ ਸਕਦਾ ਹੈ। ਇਸ ਵਾਸਤੇ ਬੜਾ ਸੰਘਰਸ਼ ਚਲੇਗਾ। ਪ੍ਰਭੂ ਦਾ ਸਿੰਘਾਸਣ ਇਤਨਾ ਵੱਡਾ ਹੈ, ਸਾਰੇ ਵੀ ਬੈਠ ਜਾਣ ਔਰ ਸਾਰੇ ਮਹਾਰਾਜੇ ਬਣ ਜਾਣ ਤਾਂ ਵੀ ਜਗ੍ਹਾ ਖਾਲੀ ਰਹਿੰਦੀ ਹੈ, ਤਾਂ ਵੀ ਬਹੁਤਿਆਂ ਨੂੰ ਬੈਠਣ ਲਈ ਥਾਂ ਬਣੀ ਰਹਿੰਦੀ ਹੈ। ਤੋ ਸਾਹਿਬ ਕਹਿੰਦੇ ਨੇ ਐਸਾ ਮਨੁੱਖ ਨਿਰਦੋਸ਼ ਹੋ ਹੀ ਨਹੀਂ ਸਕਦਾ ਜੋ ਸਿਰਫ ਆਪਣੀ ਕੀਰਤੀ ਚਾਹੁੰਦਾ ਹੈ, ਆਪਣਾ ਜਸ ਚਾਹੁੰਦਾ ਹੈ, ਹਰ ਇੱਕ ਦੀ ਜ਼ਬਾਨ ਦੇ ਉੱਤੇ ਆਪਣੇ ਹੀ ਨਾਂ ਦੀ ਉਪਮਾ ਚਾਹੁੰਦਾ ਹੈ, ਬੜੀ ਪ੍ਰਸਿੱਧੀ ਚਾਹੁੰਦਾ ਹੈ। ਪਤਾ ਨਹੀਂ ਕਿਤਨੇ ਇਹ ਅਨਰਥ ਕਰੇਗਾ, ਕਿਤਨੇ ਪਾਪੜ ਬੇਲੇਗਾ। ਇਸ ਵਾਸਤੇ ਸਾਹਿਬ ਕਹਿੰਦੇ ਨੇ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ।
ਇਸ ਦੋਸ਼ੀ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਦੋਸ਼ ਆਇਦ ਹੋਣਗੇ ਔਰ ਸਜ਼ਾ ਵਜੋਂ ਇਹ ਕੀੜਿਆਂ ਦੇ ਚੋਂ ਕੀੜਾ, ਬਿਸ਼ਟਾ ਦਾ ਕੀੜਾ ਬਣੇਗਾ। ਐਸਾ ਕੀੜਾ ਜਿਸ ਦੇ ਉੱਤੇ ਹੁਣ ਮਨੁੱਖਾਂ ਦੀ ਨਿਗਾਹ ਕਤਈ ਨਹੀਂ ਪਏਗੀ। ਪਹਿਲੇ ਤੇ ਮਨੁੱਖਾਂ ਦੀ ਨਜ਼ਰਾਂ ਤੋਂ ਉੱਪਰ ਸੀ, ਹੁਣ ਮਨੁੱਖ ਇਸ ਨੂੰ ਆਪਣੀ ਨਿਗਾਹ ਦੇ ਥੱਲੇ ਵੀ ਨਹੀਂ ਲਿਆਣਾ ਚਾਹੁੰਦਾ। ਐਸੀ ਇਸ ਦੀ ਤਰਜ਼ੇ ਜ਼ਿੰਦਗੀ ਹੋ ਜਾਏਗੀ। ਤੋ ਕਿਆ ਇਹ ਹਮੇਸ਼ਾ ਲਈ ਹੈ? ਕਹਿੰਦੇ ਨੇ ਪੱਛਮੀ ਦੁਨੀਆ ਦੇ ਧਰਮ, ਮਿਡਲ ਈਸਟ ਦੇ ਧਰਮ, ਇਸਲਾਮ, ਈਸਾਈਅਤ, ਯਹੂਦੀ, ਪਾਰਸੀ, ਨਰਕ ਦੋਜ਼ਖ ਸਦੀਵੀ। ਇੱਕ ਦਫਾ ਦੋਜ਼ਖ ਦੇ ਵਿੱਚ ਪੈ ਗਏ ਤਾਂ ਹਮੇਸ਼ਾ ਲਈ, ਫਿਰ ਨਿਕਲਣ ਦਾ ਕੋਈ ਰਸਤਾ ਨਹੀਂ, ਕੋਈ ਚਾਰਾ ਨਹੀਂ। ਪਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਉਹ ਬੜਾ ਦਿਆਲੂ ਹੈ, ਉਹ ਪਰਿਪੂਰਨ ਪ੍ਰਮਾਤਮਾ ਬੜਾ ਕਿਰਪਾਲੂ ਹੈ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ, ਪਰ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਉਹ ਨਿਰਗੁਣ ਨੂੰ ਗੁਣ ਦੇਣ ਵਾਲਾ ਹੈ ਔਰ ਗੁਣਵਾਨਾਂ ਨੂੰ ਹੋਰ ਗੁਣ ਦੇਣ ਵਾਲਾ ਹੈ। ਅਗਰ ਐਸਾ ਮਨੁੱਖ ਮਨੁੱਖਾਂ ਦੀ ਨਜ਼ਰਾਂ ਤੋਂ ਵੀ ਗਿਰ ਗਿਆ ਹੈ, ਕੀੜਿਆਂ ਦੇ ਚੋਂ ਕੀੜੇ ਦੀ ਤਰ੍ਹਾਂ ਹੋ ਗਿਆ ਹੈ, ਜੇ ਫਿਰ ਕਿਧਰੇ ਇਹ ਪ੍ਰਭੂ ਦਾ ਚਿੰਤਨ ਕਰੇ, ਪ੍ਰਭੂ ਦੀ ਕੀਰਤੀ ਕਰੇ ਤੇ ਪ੍ਰਭੂ ਦੀ ਕੀਰਤੀ ਦੀ ਲਾਲਸਾ ਪੈਦਾ ਹੋ ਜਾਏ, ਇਸ ਨਿਗੁਣੇ ਦੇ ਅੰਦਰ ਵੀ ਗੁਣ ਪੈਦਾ ਹੋ ਜਾਣਗੇ। ਦਰਵਾਜ਼ੇ ਪ੍ਰਮਾਤਮਾ ਦੇ ਕਿਸੇ ਲਈ ਵੀ ਬੰਦ ਨਹੀਂ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇਵ। ਗੁਣਵਾਨਾਂ ਨੂੰ ਹੋਰ ਗੁਣ ਦਿੰਦਾ ਹੈ, ਨਿਰਗੁਣਿਆਂ ਨੂੰ ਵੀ ਗੁਣਵਾਨ ਬਣਾਉਂਦਾ ਹੈ। ਸਾਰਿਆਂ ਲਈ ਉਸ ਦੇ ਦਰਵਾਜ਼ੇ ਖੁੱਲੇ ਨੇ, ਹਮੇਸ਼ਾ ਲਈ ਉਸ ਦੇ ਦਰਵਾਜ਼ੇ ਖੁੱਲੇ ਨੇ। ਇਸ ਵਾਸਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਤੇਹਾ ਕੋਇ ਨਾ ਸੁਝਈ ਜੇ ਤਿਸ ਗੁਣ ਕੋਇ ਕਰੇ। ਇਸ ਤਰ੍ਹਾਂ ਦਾ ਤੇ ਹੋਰ ਕੋਈ ਨਹੀਂ ਦਿਖਾਈ ਦਿੰਦਾ ਕਿ ਐਸੇ ਨਿਗੁਣਿਆਂ ਨੂੰ ਵੀ ਗੁਣ ਦੇ ਦੇਵੇ, ਐਸੇ ਦੁਰਾਚਾਰੀਆਂ ਦੇ ਲਈ ਵੀ ਆਪਣੇ ਦਰਵਾਜ਼ੇ ਖੋਲ ਦੇਵੇ। ਜੈਸੇ ਗਲਾਜ਼ਤ ਨਾਲ, ਮੈਲ ਨਾਲ ਲਿਬੜੇ ਹੋਏ ਬੱਚੇ ਨੂੰ ਵੀ ਮਮਤਾ ਦੀ ਮਾਰੀ ਹੋਈ ਮਾਂ ਚੁੱਕ ਲੈਂਦੀ ਏ, ਗਲਵਕੜੀ ਚ ਲਾ ਲੈਂਦੀ ਏ, ਜੇ ਉਹ ਕਿਧਰੇ ਹੱਥ ਪਸਾਰੇ। ਸਿਰਫ ਇੱਕ ਦਫਾ ਮਨੁੱਖ ਬਾਹਾਂ ਉੱਚੀਆਂ ਕਰੇ, ਤੜਪ ਪੈਦਾ ਕਰੇ ਪ੍ਰਭੂ ਲਈ, ਤੋ ਐਸੇ ਨਿਗੁਣੇ ਨੂੰ ਵੀ ਪਰਮਾਤਮਾ ਆਪਣੀ ਗਲਵਕੜੀ ਚ ਲੈ ਲੈਂਦਾ ਹੈ। ਸਾਹਿਬ ਕਹਿੰਦੇ ਨੇ ਐਸਾ ਤੇ ਹੋਰ ਕੋਈ ਵੀ ਨਹੀਂ ਦਿਖਾਈ ਦਿੰਦਾ ਜੋ ਐਸੇ ਨਿਗੁਣਿਆਂ ਨੂੰ ਵੀ ਗਲੇ ਨਾਲ ਲਾਵੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ, ਤੇਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਇ ਕਰੇ।